ਮਸ਼ੀਨ ਬਹੁਤ ਸੋਹਣੀ ਆਪਾਂ ਨੂੰ ਮਿਲ ਗਈ, ਕਹਿ ਦਈਏ ਰੰਗ ਰੂਪ ਹਨਾ, ਮਸ਼ੀਨ ਦੀ ਸਫਾਈ ਔਰ ਵੈਲਡਿੰਗ ਸ਼ੈਲਡਿੰਗ ਕਿਤੇ ਤੇ ਨਹੀਂ ਹੈਗੀ, ਵਧੀਆ ਐਨ। ਥੱਲੇ ਐਂਗਲਾਂ ਉਂਗਲਾਂ ਨਹੀਂ ਦੇਖਦੇ ਆਪਾਂ, ਬਹੁਤੇ ਪੁਰਾਣੇ ਮਾਡਲਾਂ ਦੇ ਵਿੱਚ ਥੱਲੇ ਜਾਲ ਆ ਬਈ, ਜਿਹੜਾ ਨਾ ਸਟੈਂਡ ਸਕੰਜਾ ਗਲ ਗੁਲ ਜਾਂਦਾ ਜਾਂ ਵਿੰਗਾ ਟੇਢਾ ਹੋ ਜਾਂਦਾ ਬਈ, ਇੱਕ ਵੀ ਐਂਗਲ ਨਹੀਂ ਵਿੰਗੀ ਟੇਢੀ ਹੋਈ। ਕਿਵੇਂ ਲੱਗੀ ਪਹਿਲਾਂ ਤਾਂ ਮਸ਼ੀਨ ਦੱਸੋ?
ਮਸ਼ੀਨ ਮਸ਼ੀਨ ਇੱਕ ਨੰਬਰ ਆ, ਪੂਰੀ ਵਧੀਆ ਸਾਫ਼ ਆ ਮਸ਼ੀਨ।
ਸੁਣ ਲਈ ਮਾਲਕ ਨੇ?
ਮਾਲਕ ਨੇ ਸੁਣ ਲਈ।
ਜੀ।
ਠੀਕ ਆ, ਆਪਾਂ ਨੂੰ ਇਹ ਘਾਟੇ ਦਾ ਸੌਦਾ ਨਹੀਂ।
ਠੀਕ ਹੈ ਜੀ। ਲਓ ਜੀ ਬਾਈ, ਲੈ ਕੇ ਬਾਬੇ ਦਾ ਨਾਂ ਤੋਰਦੀ ਰਾਣੀ। ਹਾਂ, ਜੈਕ ਲੈਣ ਗਏ ਆ, ਆ ਜਾ ਆ ਜਾ। ਮਾਤਾ ਸਾਡੀ ਲੱਗੀ ਆ ਤੇਲ ਚੋਣ। ਲਾ ਦੇ ਲਾ ਦੇ ਲਾ ਦੇ, ਛੇਤੀ ਕਰ, ਨੀਂਦ ਆਉਂਦੀ ਆ। ਹਾਂ ਵੀ ਵਧੀਆ ਲੱਗੀ ਮਸ਼ੀਨ। ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਾਂ ਕਹਿ ਦਈਏ ਹੈ ਨਾ ਵੀ ਜਿਹੜੀ ਚੀਜ਼ ਦੀ ਹੈ ਨਾ, ਸਾਰੇ ਮੇਰੇ ਵੀਰ ਜਿੰਨੇ ਵੀ ਆਪਣੇ ਫੈਮਿਲੀ YouTube ਆ ਮੇਰੇ ਜੁੜੀ ਹੋਈ ਦੀ ਹੈ ਨਾ, ਸਾਰਿਆਂ ਦੇ ਮਨ 'ਚ ਇਹੀ ਤਾਂ ਨਾ ਵੀ ਨਿੰਦਰ ਆਪਦੀ ਮਸ਼ੀਨ ਕਦੋਂ ਲਊਗਾ, ਆਪਦੀ ਕੰਬਾਈਨ ਕਦੋਂ ਲਊਗਾ। ਲਓ ਜੀ ਬਾਈ, ਅੱਜ ਮਹਾਰਾਜ ਨੇ ਹੈ ਨਾ ਕਹਿ ਦਈਏ ਬਾਬੇ ਨਾਨਕ ਦੇ ਦੀ ਕਿਰਪਾ ਹੋ ਗਈ, ਬਹੁਤ ਸੋਹਣੀ ਜਿਹੜੀ ਕੰਬਾਈਨ ਹੈ ਨਾ ਆਪਾਂ ਨੂੰ ਮੰਨ ਲਓ ਲਈ ਤਾਂ ਬਾਈ ਆਪਾਂ ਪੁਰਾਣੀ ਉਹ ਆ ਨਾ, ਉਹਦਾ ਆਪਾਂ ਫਰੌਟੀਆਂ ਮਾਰੀ ਜਾਈ, ਉਹਦਾ ਕੋਈ ਫਾਇਦਾ ਨਹੀਂ ਹੈਗਾ ਵੀ ਮੈਂ ਨਵੀਂ ਲੈ ਲੂੰਗਾ, ਮੈਂ ਕਰ ਲੂੰਗਾ ਨਾ। ਬਾਕੀ ਲਈ ਆਪਾਂ ਦਸ਼ਮੇਸ਼ ਇਕਾਨਵੇਂ ਸੌ। ਬਾਕੀ ਮਸ਼ੀਨ ਤੁਹਾਨੂੰ ਦਿਖਾਉਂਦੇ ਆ, ਕਰਾਉਂਦੇ ਆ, ਨਾਲੇ ਗਿੱਲ ਬਾਈ ਪਹੁੰਚਿਆ ਆਪਣੇ, ਹਰਦੇਵ ਬਾਈ ਪਹੁੰਚਿਆ ਹੋਇਆ, ਸਾਰਿਆਂ ਦਾ ਕਰਕੇ ਗੱਲਬਾਤ ਹਨਾ। ਇਹ ਬਾਈ ਮਸ਼ੀਨ ਬੜੀ ਵਧੀਆ ਮਿਲ ਗਈ ਆਪਾਂ ਨੂੰ, ਭਾਅ ਜਿਹੜੇ ਆਪਾਂ ਕਹਿ ਦਈਏ ਜਿੰਨਾ ਕੁ ਆਪਣਾ ਬਜਟ ਤਾਂ ਹਨਾ। ਉਹੀ ਬਾਈ ਬਹੁਤੀਆਂ ਫੁਕਰੀਆਂ ਮਾਰਦਾ ਤਾਂ ਕੋਈ ਫਾਇਦਾ ਨਹੀਂ ਹੈਗਾ ਵੀ ਮੈਂ ਕਹਿੰਦਾ ਮੈਂ ਨਵੀਂ ਲੈ ਲੂੰਗਾ ਹਨਾ। ਪੱਚੀ ਛੱਬੀ ਲੱਖ ਰੁਪਇਆ ਬਾਈ ਆਪਣੀ ਤਾਂ ਇੰਨੀ ਗੁੰਜਾਇਸ਼ ਹੈ ਨਹੀਂ ਤੀ ਵੀ ਪੱਚੀ ਛੱਬੀ ਲੱਖ ਰੁਪਇਆ ਲਾ ਕੇ ਆਪਾਂ ਕੰਬਾਈਨ ਲੈ ਲੈਂਦੇ ਹਨਾ। ਬਾਕੀ ਉਹਦੇ ਬਾਅਦ ਆਪਾਂ ਦਸ਼ਮੇਸ਼ ਇਕਾਨਵੇਂ ਸੌ ਮਸ਼ੀਨ ਆ ਜਿਹੜੀ, ਬਾਕੀ ਤੁਸੀਂ ਮਾਡਲ ਆਪ ਦੱਸਿਓ ਵੀਡੀਓ ਦੇ ਵਿੱਚ ਕਮੈਂਟ ਕਰਕੇ, ਤੁਸੀਂ ਆਪ ਦੱਸਿਓ ਵੀ ਮਾਡਲ ਕਿੰਨਾ ਹੋਊਗੀ ਹੈ ਨਾ। ਬਾਕੀ ਬਾਈ ਕੈਮਰਾਮੈਨ ਨੂੰ ਬੇਨਤੀ ਆ ਵੀ ਦਿਖਾ ਦੇ ਮਸ਼ੀਨ। ਆਹ ਮਸ਼ੀਨ ਆ ਬਾਈ ਹਨਾ, ਦਸ਼ਮੇਸ਼ ਇਕਾਨਵੇਂ ਸੌ। ਆਪਾਂ ਮਸ਼ੀਨ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਵੀ ਇਹ ਕਿੰਨਾ ਮਾਡਲ ਆ। ਬਾਕੀ ਤੁਸੀਂ ਮਸ਼ੀਨ ਆ ਨਾ ਦਸ਼ਮੇਸ਼ ਬਾਈ, ਮੈਂ ਅੱਗੇ ਕੀ ਦੇਖਦਾ ਤਾਂ ਵੀ ਹੈ ਨਾ ਕੋਈ ਮਸ਼ੀਨ ਆਪਣੇ ਬਜਟ ਜੀ ਵਾਲੀ ਮਿਲੇ ਵੀ ਜਿੰਨੇ ਕ ਆਪਣੇ ਕੋਲ ਪੈਸੇ ਆ ਨਾ ਉਨੇ ਕੁ ਦੇ ਵਿੱਚ ਆਪਣਾ ਚੱਲ ਜਾਵੇ ਗੇਮ। ਪਰ ਮਾਲਕ ਕਹਿੰਦੇ ਜਦੋਂ ਬਾਂਹ ਫੜਦਾ ਹਨਾ ਵੀ ਮਾਲਕ ਦੇ ਘਰ ਦੇਰ ਜ਼ਰੂਰ ਆ ਪਰ ਹੰਧੇਰ ਨਹੀਂ ਹੈਗਾ। ਮਸ਼ੀਨ ਬਹੁਤ ਸੋਹਣੀ ਆਪਾਂ ਨੂੰ ਮਿਲ ਗਈ, ਕਹਿ ਦਈਏ ਰੰਗ ਰੂਪ ਹਨਾ, ਮਸ਼ੀਨ ਦੀ ਸਫਾਈ ਔਰ ਵੈਲਡਿੰਗ ਸ਼ੈਲਡਿੰਗ ਕਿਤੇ ਤੇ ਨਹੀਂ ਹੈਗੀ, ਵਧੀਆ ਐਨ। ਥੱਲੇ ਐਂਗਲਾਂ ਉਂਗਲਾਂ ਨਹੀਂ ਦੇਖਦੇ ਆਪਾਂ ਬਹੁਤੇ ਪੁਰਾਣੇ ਮਾਡਲਾਂ ਦੇ ਵਿੱਚ ਥੱਲੇ ਜਾਲ ਆ ਬਾਈ ਜਿਹੜਾ ਨਾ ਸਟੈਂਡ ਸਕੰਜਾ ਗਲ ਗੋਲ ਜਾਂਦਾ ਜਾਂ ਵਿੰਗਾ ਟੇਢਾ ਹੋ ਜਾਂਦਾ ਬਈ, ਇੱਕ ਵੀ ਐਂਗਲ ਨਹੀਂ ਵਿੰਗੀ ਟੇਢੀ ਹੋਈ। ਜਿਹੜੇ ਬੰਦਿਆਂ ਕੋਲੇ ਮਸ਼ੀਨ ਹੈਗੀ ਤੀ, ਇਹ ਬਹੁਤ ਸੋਹਣੀ ਰੱਖੀ ਹੋਈ ਸੀ। ਬਾਕੀ ਇਧਰ ਰਾਜੂ ਪਹੁੰਚਿਆ ਹੋਇਆ ਨਾਲ। ਹੋਰ ਰਾਜੂ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਬਾਕੀ ਇਧਰ ਆਪਣਾ ਹਰਦੇਵ ਬਾਈ, YouTube and party ਸਾਡੀ ਬਾਈ ਦਾ ਬਹੁਤ ਧੰਨਵਾਦ ਹੈ ਨਾ, ਜਿਹੜਾ ਬਾਈ ਇੱਕ ਫੋਨ ਤੇ ਸਾਡੇ ਨਾਲ ਹੈ ਨਾ ਖੜਾ ਹੋ ਗਿਆ ਆ ਕੇ।
ਕੀ ਹਾਲ ਆ ਬਈ?
ਇੱਧਰ ਬਾਈ ਦਾ ਪਿੰਡ ਦਾ ਹੀ ਆ ਵੀਰ। ਹੋਰ ਵੀਰੇ?
ਵਧੀਆ ਵੀਰੇ।
ਬਹੁਤ ਬਾਈ ਧੰਨਵਾਦ ਤੁਹਾਡਾ। ਕਿਵੇਂ ਲੱਗੀ ਪਹਿਲਾਂ ਤਾਂ ਮਸ਼ੀਨ ਦੱਸੋ?
ਮਸ਼ੀਨ ਮਸ਼ੀਨ ਇੱਕ ਨੰਬਰ ਆ, ਪੂਰੀ ਵਧੀਆ ਸਾਫ ਆ ਮਸ਼ੀਨ, ਮਾਲਕ ਨੇ ਸੁਣ ਲਈ।
ਸੁਣ ਲਈ ਮਾਲਕ ਨੇ ਜੀ।
ਠੀਕ ਆ, ਆਪਾਂ ਨੂੰ ਇਹ ਘਾਟੇ ਦਾ ਸੌਦਾ ਨਹੀਂ।
ਠੀਕ ਹੈ ਜੀ। ਬਾਕੀ ਐ ਵੀ ਵੀਰ ਉਹਨੇ ਵਿੱਚ ਪਾਏ ਹਨਾ, ਵੀ ਤੁਹਾਨੂੰ ਪਤਾ ਹੈ ਨਾ ਬਾਈ, ਚਲੋ ਬੰਦਾ ਜਿਹੜਾ ਮਰਜੀ ਕੱਢ ਹੀ ਹੋਵੇ, ਕਹਿੰਦੇ ਵੀ ਬਹੁਤਾ ਤਾਰੂ ਵੀ ਡੁੱਬਦਾ ਵੀ ਤਾਰੂ ਹੀ ਹੁੰਦਾ ਹਨਾ।
ਹਾਂ ਹਾਂ, ਇਹ ਤਾਂ ਗੱਲ ਸਹੀ ਗੱਲ ਆ।
ਮੈਂ ਇਹ ਚੀਜ਼ ਬਾਈ ਬਹੁਤ ਡਰ ਕੇ, ਤੈਨੂੰ ਪਤਾ ਹੀ ਹੈ ਵੀਰੇ, ਬਹੁਤੇ ਹਾਈ ਲੈਵਲ ਦੇ ਬੰਦੇ ਦਾ ਆਪਾਂ ਹੈ ਨਹੀਂ ਹਨਾ, ਇਹੀ ਕਮਾਈ ਇਕੱਠੀ ਕਰੀ ਹੋਈ ਦੀ ਆ ਵਿੱਚੇ, ਚਲੋ ਆ ਵੀਡੀਓ ਬੂਡੀਓ ਵਾਲੇ ਵਿੱਚੇ ਹੋਰ ਸੀਜ਼ਨ ਸੂਜਨ ਲਾ ਕੇ ਵੀ ਚਲੋ ਮਾਲਕ ਨੇ ਜਿੱਦਾਂ ਸੁਣਨੀ ਆ ਨਾ, ਉਹਦਾ ਉਹਦੇ ਘਰ ਦੇ ਕਿਸੇ ਨੂੰ ਭੇਤ ਨਹੀਂ।
ਠੀਕ ਆ, ਚਲੋ। ਹਾਂ ਹਾਂ, ਨਹੀਂ ਗੱਲ ਐ NINDER, ਕੋਈ ਆਪਾਂ ਨੂੰ ਮਾੜੀ ਨਹੀਂ ਹੈਗੀ ਮਸ਼ੀਨ, ਸਾਫ ਸੁਥਰੀ ਮਿਲ ਗਈ।
ਵਧੀਆ ਮਿਲ ਗਈ।
ਟਾਇਰਾਂ ਨਹੀਂ, ਇਹ ਨਹੀਂ ਹੈਗਾ ਅੱਜ ਆਪਾਂ ਇੰਨੇ ਪੈਸੇ ਲਾ ਕੇ ਕੱਲ੍ਹ ਨੂੰ ਟਾਇਰ ਪਾਉਣੇ ਪੈਂਦੇ ਨਵੇਂ ਜਾ ਕੇ ਹੋਰ ਕਰਨੇ।
ਹਾਂਜੀ ਹਾਂਜੀ,
ਹੁਣ ਤੈਨੂੰ ਹਜੇ ਦੋ ਜੇ ਬਾਹਰ ਵੀ ਤੂੰ ਜਾਨਾਗਾ ਤਾਂ ਵੀ ਤੈਨੂੰ ਟਾਇਰ ਹਿਲਦੇ ਨਹੀਂ ਹੈਗੇ।
ਤਾਂ ਵੀ ਟਾਇਰ ਨਹੀਂ ਹਿੱਲ ਲੱਗਦੇ ਜੀ। ਜੀ ਜੀ, ਟਾਇਰ ਵੀ ਸੀਐਟ ਦੇ ਆ ਨਾਲੇ
ਠੀਕ ਆ, ਟਾਇਰ ਵੀ ਮਗਰ ਨੌ ਸੋਲਾਂ ਦੇ ਹੋ ਗਏ, ਉਹ ਵੀ ਚੀਜ਼ ਵਧੀਆ ਹਨਾ।
ਜੀ, ਵਧੀਆ ਟਾਇਰ ਮਗਰਲੇ ਵੀ ਠੀਕ ਆ।
ਇੰਜਨ ਸਟਾਰਟ ਕਰਿਆ, ਜਿਵੇਂ ਹੁਣ ਇੰਨਾ ਟਾਈਮ ਹੋ ਗਿਆ ਸੀ ਖੜੀ ਨੂੰ, ਮਾੜਾ ਭੜਕ ਦੇ ਵਿੱਚ ਸਟਾਰਟ ਹੋ ਗਿਆ।
ਪੜਾਕੇ ਦੇ ਕੇ ਇੰਜਣ ਸਟਾਰਟ ਹੋ ਗਿਆ। ਹਾਂ
ਦੇਖ ਲਾ, ਜੇ ਡਾਊਨ ਇੰਜਨ ਹੁੰਦਾ ਰੌਂਡ ਜੇ ਲਈ ਜਾਂਦੀਆਂ ਹੁੰਦੀਆਂ ਨੇ, ਵਿੱਚ ਨਵੀਆਂ ਮਸ਼ੀਨਾਂ ਵੀ ਰੌਂਡ ਮਾਰੀ ਜਾਂਦੀਆਂ ਹੁੰਦੀਆਂ ਨੇ।
ਨਹੀਂ, ਆਪਾਂ ਨੂੰ ਅਮਰਜੀਤ ਬਾਈ ਨੇ ਨਾ ਦਿੱਤੀ ਆ ਬਾਈ, ਉਹਨੇ ਇੱਕ ਦੋ ਆਪਾਂ ਨੂੰ ਦੱਸ ਕੇ ਦਿੱਤੀ ਆ ਵੀ ਜਿਹੜੀ ਚੀਜ਼ ਹੈਗੀ ਆ ਉਹ ਸੱਚ ਆ।
ਹਾਂ ਸੱਚ ਆ।
ਇੱਕ ਤਾਂ ਉਹਨੇ ਦੱਸਿਆ ਵੀ ਆ ਗਾਡਰੀ ਜੀ ਆ ਜਿਹੜੀ ਉਰੇ ਨਾ ਪਲੇਟ ਜੀ ਲੱਗੀ ਹੁੰਦੀ ਆ, ਵੀ ਇਹ ਟੁੱਟ ਗਈ ਦੀ ਸੀਜ਼ਨ ਦੇ ਵਿੱਚ ਅਸੀਂ ਜੁਗਾੜ ਕਰਕੇ ਚਲਾ ਲਿਆ ਤਾਂ।
ਹਾਂ ਹਾਂ, ਜੁਗਾੜ ਕਰਕੇ ਚ
ਚਲੋ ਹੁਣ ਆਪਾਂ ਵੀ ਨਾ ਲਈ ਆ, ਆਪਣੇ ਮਿਹਨਤ ਕਰਕੇ ਲਈ ਆ, ਫਰਜ਼ ਤਾਂ ਆਪਣਾ ਵੀ ਬਣਦਾ ਨਾ ਵੀ ਆਪਾਂ ਸਾਰਾ ਕੁਝ ਉਹ ਬਾਈ ਨੂੰ ਕਹੀ ਜਾਈਏ ਬਾਅਦ ਚ ਵੀ ਆਏ ਨਹੀਂ ਆਏ ਨਹੀਂ।
ਇਹ ਤਾਂ ਗੱਲ। ਹੁਣ ਗੇਅਰ ਦੀ ਉਹਨੇ ਫੁੱਲ ਗਾਰੰਟੀ ਲਈ ਆ,
ਤਸੱਲੀ ਕਰਾਈ ਆ ਵੀ ਜਦੋਂ ਗੇਅਰ ਦੇ ਵਿੱਚ ਦਿੱਕਤ ਆ ਗਈ ਨਾ, ਲਾ ਕੇ ਕੰਪਨੀ 'ਚ ਨਵਾਂ ਲਈ ਜੀ ਕਲੱਚ ਦੀ।
ਲਾ ਕੇ ਕਲੱਚ ਦੀ ਹਨਾ। ਬਾਕੀ ਹੋਰ ਜਿਹੜਾ ਉਹ ਕਹਿੰਦਾ ਕਿਸੇ ਕੰਮ ਕਰਨ ਦੀ ਜ਼ਰੂਰਤ ਨਹੀਂ। ਚਲੋ ਤੈਂ ਹੁਣ ਬਾਹਰ ਚਲਾਉਣੀ ਆ, ਤੈਨੂੰ ਆਪਦੇ ਹੱਥ ਕੇਰਾਂ ਹੱਥ ਫੇਰ ਲਿਆ ਹਨਾ।
ਹਾਂਜੀ, ਚਲਾਉਣੀ ਦਾ ਬੰਦੇ ਨੇ ਆ ਯਾਰ ਰਾਜੂ ਦਾ ਬਾਈ। ਇਹ ਕੱਲ ਦਾ ਮੈਂ ਤਾਂ ਮਸ਼ੀਨ ਦੇ ਉੱਪਰ ਵੀ ਨਹੀਂ ਚੜਿਆ ਬਾਈ।
ਠੀਕ ਆ,
ਇਹਨੂੰ ਕਿਹਾ, ਮੈਂ ਕਿਹਾ ਰਾਜੂ ਤਸੱਲੀ ਕਰ ਲਾ ਹਨਾ, ਬਾਈ ਕੋਲੇ ਦਸ ਮਾਡਲ ਵੀ ਖੜੀ ਆ ਫਾਰਮ ਤੇ, ਇੱਕ ਆ ਵੀ ਖੜੀ ਆ ਜੀ ਐਨ ਇੱਧਰ ਵੀ, ਇੱਕ ਉਹ ਪਰਾਂ ਖੜੀ ਆ ਜੀ ਐਨ, ਇਹ ਮਸ਼ੀਨਾਂ ਬਹੁਤ ਖੜੀਆਂ।
ਹਾਂ ਠੀਕ ਆ, ਠੀਕ ਆ, ਹਾਂ
ਪਰ ਇਹਨੂੰ ਕਿਹਾ ਵੀ ਤਸੱਲੀ ਕਰ ਲਾ, ਪਤਾ ਨਹੀਂ ਇਹਦਾ ਕੀ ਮਨ ਹੈ ਜਾਂ ਇਹਦਾ ਬਿਜਲੀ ਆ ਮਸ਼ੀਨ ਤੇ ਵੀ ਜੇ ਕਹਿੰਦਾ ਉਹੀ ਮਸ਼ੀਨ ਲੈ ਜਾਣੀ ਆ।
ਠੀਕ ਹੈ।
ਕਿਉਂ ਰਾਜੂ, ਕਰਤੀ ਤੇਰੀ ਮਨ ਦੀ
ਹਾਂਜੀ।
ਨਹੀਂ ਬਾਈ, ਇਹਦੇ ਮਨ ਦੀ ਇਹ ਸਵੇਰ ਦਾ ਆਉਂਦਾ ਆਉਂਦਾ ਵੀ ਇਹੀ ਗੱਲ ਕਹੀ ਜਾਂਦਾ ਵੀ ਮਸ਼ੀਨ ਉਹੀ ਲੈ ਕੇ ਆਉਣੀ ਆ।
ਅੱਜ? ਹਾਂ ਠੀਕ ਆ,
ਮੈਂ ਕਿਹਾ ਕੋਈ ਨਹੀਂ ਬਈ ਚੱਲ ਦੇਖੋ ਮਹਾਰਾਜ ਕਿਰਪਾ ਕਰੂ।
ਨਹੀਂ ਚੱਲ।
ਪੁਰਾਣੀ ਚੀਜ਼ ਪੁਰਾਣੀ ਓ ਹੁੰਦੀ ਹੈ ਜੀ।
ਬਾਕੀ
ਹਾਂ, ਗੱਲ ਹੁਣ ਇਹ ਆ ਵੀ ਆਪਣੇ ਘਰ ਦਾ ਅੰਨ ਜਲ ਸੀ ਇਹਦਾ, ਠੀਕ ਆ ਕਿ ਨਹੀਂ?
ਸਹੀ ਆ ਬਈ, ਇਹ ਗੱਲ ਹੈਗੀ ਆ। ਬਾਕੀ ਸਭ ਤੋਂ ਵੱਡੀ ਗੱਲ ਹੋਰ ਆ ਨਾ, ਇੱਕੋ ਪਾਰਟੀ ਕੋਲ ਮਸ਼ੀਨ ਆਈ ਰਹੀ ਆ, ਹੁਣ ਜਿੰਨਾ ਮਾਡਲ ਆ ਉਹ ਤੋਂ ਲੈ ਕੇ ਹੁਣ ਤੱਕ ਇੱਕੋ ਪਾਰਟੀ ਕੋਲ ਰਹੀ ਆ, ਦੂਜੀ ਬਾਈ ਅਮਰਜੀਤ ਕੋਲ ਆਈ ਆ।
ਠੀਕ ਆ, ਹੁਣ ਤੱਕ ਠੀਕ ਆ। ਤਾਈ ਤਾਈਓ ਨਹੀਂ ਨਾ ਮਸ਼ੀਨ ਦੀ ਬੇਕਦਰੀ ਜੀ ਕਰੀ ਵੀ, ਸਾਫ ਰੱਖੀ ਵੀ ਹੈਗੀ,
ਹਾਂ ਸਾਂਭ ਸਾਂਭ ਵੀਰੇ, ਹਾਂ
ਲੋਹਾ ਬਹੁਤ ਵਧੀਆ
ਕਿਉਂਕਿ
ਹਾਂ
ਹੈਂ।
ਮਾਲਕ ਮੰਨ ਕੇ ਚੱਲ ਜਿਹਨੇ ਨਵੀਂ ਕਢਾਈ ਹੁੰਦੀ ਆ ਉਹਨੂੰ ਪਤਾ ਹੁੰਦਾ ਵੀ ਇਹਦਾ ਇੱਥੋਂ ਦੁੱਖ ਆ, ਉਹ ਉਹਦੇ ਦੁੱਖ ਦੂਰ ਕਰ ਲੈਂਦਾਗਾ।
ਹਾਂਜੀ ਹਾਂਜੀ ਜੀ ਜੀ ਜੀ।
ਚਲੋ
ਬਾਈ ਦੇਣ ਨੂੰ ਨਹੀਂ ਸੀ ਮੰਨਦਾ ਸੀਗਾ ਵੀ ਅਸੀਂ ਲੈ ਕੇ ਹੀ ਇਹ ਜਾਣੀ ਆ।
ਬਾਈ ਮੰਨਦਾ ਨਹੀਂ ਹੈਗਾ ਅਮਰਜੀਤ, ਕਹਿੰਦਾ ਵੀ ਮੈਂ ਘਰ ਵਾਸਤੇ ਰੱਖੀ ਹੋਈ ਆ।
ਮੰਨਦਾ ਨਹੀਂ ਸੀਗਾ। ਹਾਂ ਜੀ,
ਮੈਂ ਕਿਹਾ ਨਹੀਂ ਵੀ ਮੇਰਾ ਵੀ ਹੁਣ ਦਿਲ ਆ ਗਿਆ, ਜੇ ਮਸ਼ੀਨ ਲੈਣੀ ਆ ਤਾਂ ਇਹੀ ਲੈਣੀ ਆ, ਨਹੀਂ ਮੈਂ ਮਸ਼ੀਨ ਨਹੀਂ, ਮੈਂ ਕੈਂਸਲ ਕਰਨਾ ਫੇਰ।
ਠੀਕ ਨਾ, ਸਹੀ ਗੱਲ ਆ,
ਬਾਕੀ ਤੈਨੂੰ ਪਤਾ ਬਾਈ ਨਵੀਆਂ ਨਾ ਅੱਜ ਕੱਲ੍ਹ ਦਾ ਤੈਨੂੰ ਪਤਾ ਹੀ ਵੀ ਆਪਾਂ ਸਿਰਫ ਦੋ ਚਾਰ ਲੱਖ ਰੁਪਏ ਦੇ ਕੇ ਮਸ਼ੀਨ ਮਿਲ ਜਾਂਦੀ ਆ, ਪਰ ਆਪਾਂ ਸੋਚੀ ਥੋੜ੍ਹੀ ਲੰਬੀ ਹਨਾ ਵੀ ਤੁਹਾਨੂੰ ਪਤਾ ਵੀ ਕੰਮਕਾਰ।
ਸਹੀ ਗੱਲ ਆ। ਨਹੀਂ ਉਹ
ਹੁਣ ਇਹ ਮਸ਼ੀਨ ਆ ਜਿਹੜੀ ਮੰਨ ਲਓ ਜਿੰਨੇ ਕਿਤੇ ਆਪਾਂ ਲਈ ਆ, ਜੇ ਮੰਨ ਲਓ ਸੀਜ਼ਨ ਲਾ ਚਾਹੇ ਆਪਾਂ ਲੱਖ ਰੁਪਏ ਬਚਾਵੇ ਸੀਜ਼ਨ ਦਾ, ਉਹ ਆਪਣੀ ਝੋਲੀ ਪੈਣਾ ਹਨਾ।
ਸਹੀ ਗੱਲ ਆ, ਝੋਲੀ 'ਚ ਪੈਣੇ ਨੇਗੇ।
ਵੀ ਚਲੋ ਉਹ ਮੁੰਡਾ ਰਾਜੂ ਆ, ਰਿਸ਼ਤੇਦਾਰ ਆ, ਉਹਨੂੰ ਕਿਹਾ ਵੀ ਮਿੱਤਰਾ ਚਲਾਉਣੀ ਆ ਤਾਂ ਹੈਂ ਏਰੀਆ ਤੈਨੂੰ ਦਊਂ ਲੱਭ ਕੇ, ਚਲਾਉਣੇ ਦਾ ਕੰਮ ਤੇਰਾ, ਭਾਵੇਂ ਇੱਕ ਰੱਖ ਬੰਦਾ, ਭਾਵੇਂ ਰੱਖ ਦੋ, ਭਾਵੇਂ ਰੱਖ ਚਾਰ, ਜ਼ਿੰਮੇਵਾਰੀ ਤੇਰੀ ਆ।
ਠੀਕ ਆ, ਠੀਕ ਆ, ਆ ਠੀਕ ਆ। ਨਹੀਂ ਠੀਕ ਆ ਫਿਰ ਇੱਕ
ਕਿਉਂ ਹੁਣ ਉਹ ਵਿਚਾਰੇ ਸ਼ਾਹਕੋਟ ਵਾਲੇ ਆ ਹਨਾ, ਉਹਨਾਂ ਦੀਆਂ ਮਸ਼ੀਨਾਂ ਹੁਣ ਮੈਂ ਦੇਖੋ ਬਾਈ ਉਹ ਕਿੰਨਾ ਉਹਨਾਂ ਨੇ ਮੇਰੇ ਪਿੱਛੇ ਉਹ ਕਰਿਆ ਹਨਾ, ਵੀ ਆਪਾਂ ਉਹਨਾਂ ਨੂੰ ਵੀ ਨਹੀਂ ਛੱਡ ਸਕਦੇ।
ਹਾਂ ਸਹੀ ਆ। ਨਹੀਂ ਸਰ
ਚਲੋ ਆਇਆ ਬਾਈ ਮੈਨੂੰ ਵੀ ਥੋੜ੍ਹਾ ਜਿਹਾ ਹੌਸਲਾ ਜਿਹਾ ਹੋ ਜਾਂਦਾ ਨਾ ਵੀ ਵਿੱਚ ਉਹਨਾਂ ਦੇ ਚੱਲਦੇ ਚੱਲਦੇ ਵਿੱਚ ਮੇਰੀ ਆਪ ਦੀ ਬਣ ਜੂ।
ਵੀ ਚੱਲ ਇੱਕ ਆ ਆਪਦੀ ਵੀ ਚੱਲਦੀ ਜਾਂਦੀ ਹੈਗੀ।
ਹਾਂ ਚਲੋ ਐ ਵੀ ਉਹਨਾਂ ਨੇ ਬਹੁਤ ਵਿਚਾਰੇ ਕਿਸੇ ਚੀਜ਼ ਤੇ ਮੈਨੂੰ ਉਹ ਨਹੀਂ ਕਰਦੇ ਹੈਗੇ ਵੀ ਚਲੋ ਉਹਨਾਂ ਦੇ ਵਿੱਚੇ ਮੇਰਾ ਸਰਕਲ, ਮੈਂ ਵੀ ਮਾਲਕ ਬਣ ਗਿਆ ਹਨਾ।
ਠੀਕ ਆ, ਮਾਲਕ ਬਣ ਗਿਆ।
ਹਾਂ ਬਾਈ ਬਹੁਤ ਖੁਸ਼ੀ ਆ ਬਾਈ, ਮਾਂ ਬਾਪ ਦਾ ਨਾ ਸੁਪਨਾ ਹੁੰਦਾ ਹਰੇਕ ਦਾ ਵੀ ਸਾਡਾ ਬੱਚਾ ਵੱਧ ਤੋਂ ਵੱਧ ਉਹ ਕਰੇ। ਬਾਕੀ ਤੈਨੂੰ ਪਤਾ ਬਾਈ ਮਿਹਨਤ ਕਰਨ ਵਾਲੇ ਬੰਦੇ ਆਪਾਂ
ਨੰਦਰ, ਬਾਕੀ ਗੱਲ ਇਹ ਆ ਗਈ, ਨਹੀਂ ਵਿੱਚ ਬੰਦੇ ਕਣਕ ਝੋਨੇ ਦਾ ਸੀਜ਼ਨ ਲਾ ਦਿੰਦੇ ਨੇ, ਆ ਗਏ ਘਰੇ।
ਜੀ।
ਤੈਨੂੰ ਤਾਂ ਹੁਣ ਵੀਡੀਓ 'ਚ ਦੇਖਦੇ ਆ, ਛੱਤੀਸਗੜ੍ਹ ਵੀ ਜਾ ਵੜਦਾ ਤੂੰ ਹਨਾ, ਐਮਪੀ ਜਾ ਵੜਦਾ, ਗੁਜਰਾਤ ਜਾ ਵੜਦਾ, ਕੋਈ ਛੱਡਦੇ ਹੀ ਨਹੀਂਗਾ।
ਵੀਰੇ ਮੈਂ ਜਦ ਰੱਬ ਨੇ ਨਾ ਆਪਾਂ ਨੂੰ ਬਾਬੇ ਵਿਸ਼ਵਕਰਮਾ ਨੇ ਬਾਈ ਗੁਣ ਦਿੱਤਾ ਤਾਂ ਆਪਾਂ ਪੂਰਾ ਉਹਦਾ ਇਹ ਨਹੀਂ ਸੋਚੀਦਾ ਨਾ ਵੀ ਜੇ ਆਪਾਂ ਨੂੰ ਕੰਮ ਆਉਂਦਾ ਯਾਰ ਹੁਣ ਹਨਾ ਦੋ ਚਾਰ ਲੱਖ ਆਪਣੀ ਜੇਬ 'ਚ ਹੈਗਾ ਤਾਂ ਆਪਾਂ ਕੰਮ ਛੱਡ ਦਈਏ ਨਾ।
ਮੈਂ ਕਹਿੰਦਾ ਸਾਲ 'ਚ ਰਹਿੰਦੀ ਬਾਹਰ ਵੱਧ ਹੋਵੇਗਾ। ਠੀਕ ਆ, ਕੰਮ ਛੱਡ ਦਈਏ,
ਆਪਾਂ ਵੀਰੇ ਹੁਣ ਵੀ ਜੇ ਰਿਪੇਅਰ ਦਾ ਹੀ ਮੈਨੂੰ ਫੋਨ ਆਉਂਦਾ, ਮੈਂ ਕਹਿੰਦਾ ਵੀ ਕਰੂੰਗਾ ਵੀਰੇ ਕੋਈ ਗੱਲ ਨਹੀਂ, ਮੈਂ ਅਗਲੇ ਦੇ ਘਰੇ ਜਾ ਕੇ ਰਿਪੇਅਰ ਕਰਕੇ ਆਉਣਾ।
ਕਰੂੰਗਾ, ਸਹੀ ਗੱਲ। ਠੀਕ ਆ,
ਹਾਂ ਵੀ ਕੋਈ ਗੱਲ ਨਹੀਂ ਵੀਰੇ ਤੇਰਾ ਕੰਮ ਚੱਲ ਜਾਵੇ, ਮੈਂ ਆਪਣਾ ਕੋਈ ਫਰਕ ਨਹੀਂ, ਆਪਾਂ ਕੰਮ ਵਾਲੇ ਬੰਦੇ ਆ, ਮਿਹਨਤ ਵਾਲੇ ਬੰਦੇ ਆ।
ਚਾ ਸਹੀ ਗੱਲ ਆ, ਕੰਮ ਮਿਹਨਤ ਕੀਤੀ ਹੈਗੀ।
ਹਾਂ
ਚਲੋ ਰੱਬ ਨੇ ਵੀ ਫਿਰ ਲੁਕੋ ਕੇ ਨਹੀਂ ਰੱਖਿਆ ਕੁਛ।
ਹਾਂ ਤੁਹਾਡੇ ਤਾਂ ਬਾਕੀ ਇਹ ਮਿਹਨਤ ਦਾ ਫਲ ਤਾਂ ਕਹਿੰਦੇ ਮਿਲਦੇ ਆ, ਪਰ ਲੇਟ ਮਿਲਦਾ ਥੋੜ੍ਹਾ ਜਿਹਾ ਨਾ।
ਹਾਂ
ਬਾਕੀ ਉਹ ਮਾਲਕ ਜਿਵੇਂ ਇਮਤਿਹਾਨ ਲੈਂਦਾ ਬੰਦੇ ਦਾ ਨਾ ਉੱਕਣੇ।
ਸਹੀ ਗੱਲ ਆ।
ਚੱਲੀਏ ਫੇਰ ਲਾਈਏ ਕਟਰ।
ਹਾਂ ਚਲੋ ਚਲਾਓ ਪਾ ਅੰਦਰ ਤੋਂ ਕਟਰ ਹਨਾ।
ਲਓ ਜੀ, ਵਾਹਿਗੁਰੂ ਸੱਚਾ ਪਾਤਸ਼ਾਹ ਕਿਰਪਾ ਕਰੀ ਦਾਤਿਆ, ਨਹੀਂ ਕਰਮ ਵਾਲੀ ਨੂੰ ਸਾਥ ਸਾਡਾ।
ਦੇਖੀ ਦੇਖੀ, ਇੱਥੇ ਆ ਜੀ। ਹੁਣ ਚੱਲਦੀਆਂ ਲਾਈਟਾਂ,
ਰੱਖਦਾ
ਚਾਦਰਾਂ ਚੂਦਰਾਂ ਦੇਖ ਲਾ ਉਵੇਂ ਹੀ ਪਈਆਂ ਨੇ ਨਾਲ ਦੀਆਂ ਹਨਾ।
ਪੂਰੀਆਂ ਪੂਰੀਆਂ ਬਾਈ। ਮਾਲ ਦੇਖ ਲੈ ਤੂੰ, ਮੈਂ ਟੈਂਕ 'ਚ ਮਾਲ ਕੱਢਿਆ ਜਿਹੜਾ ਉੱਗਰ ਵਾਲਾ, ਮੈਂ ਕਹਿੰਦਾ ਵੀ ਐਂ ਸਾਲਾ ਜਿਵੇਂ ਪੱਖੇ ਤੇ ਬਿਨ ਵੀ ਪੱਖਾ ਲਾ ਕੇ ਸਿੱਟਿਆ ਹੁੰਦਾ ਵਿੱਚ।
ਹਾਂ, ਸਫਾਈ ਵੱਲੋਂ ਤਾਂ ਸਾਰੇ।
ਇਹ ਪੁਰਾਣੀਆਂ ਮਸ਼ੀਨਾਂ ਦੀ ਸਫਾਈ ਬਹੁਤ ਸੀ ਬਾਈ, ਬਾਕੀ ਸਾਂਭ ਦੀ ਗੱਲ ਹੁੰਦੀ ਆ ਨਾ ਵੀ।
ਹੂੰ ਸਾਂਭ ਤੇ ਸਾਂਭ ਕਰੀ ਆ ਹਨਾ ਅਗਲੇ ਨੇ, ਅੰਦਰ ਖੜੀ ਆ।
ਹਾਂ ਜੀ ਹਾਂ,
ਤੂੰ ਐ ਇੱਕ ਸਾਂਭ ਦੀ ਗੱਲ ਤਾਂ ਇੱਥੇ ਹੀ ਆ ਗਈ ਨਿੰਦਰ। ਤੂੰ ਆਹ ਲਾ ਲਾ, ਨਹੀਂ ਜਿਵੇਂ ਆਪਾਂ ਆਮ ਆਪਣੀ ਆਦਤ ਆ ਮਸ਼ੀਨਾਂ ਲੈ ਲਈ, ਜਦੋਂ ਆਪਾਂ ਸੀਲਡਾਂ ਲਾ ਕੇ ਛੱਡ ਦਿੰਦੇ ਆ।
ਹਾਂ ਜੀ ਹਾਂ, ਥੱਲੇ ਵਾਲਾ ਛਿਲਣਾ ਲਾ, ਇਹ ਵੀ ਲਾ ਕੇ ਰੱਖੇ ਹੋਏ ਨੇ ਛਿਲਣਾ, ਤਾਂ ਹੀ ਰੰਗ ਦਾ ਫਰਕ ਜਿਹਾ ਲੱਗਦਾ ਥੋੜ੍ਹਾ ਜਿਹਾ।
ਦੇ ਸਾਂਭੀਆਂ ਵੀ ਦੇਖ ਕੇ ਤੇ ਝਰੀਟ ਹੈਗੀ ਆ ਸੀਲਡ ਤੇ ਪੂਰੀ ਐਨ ਸਾਂਭ ਕੇ ਰੱਖਿਆ ਹੋਇਆ ਹਨਾ।
ਹਾਂ ਹਾਂ, ਸਹੀ ਗੱਲ ਆ। ਹੂੰ, ਨਹੀਂ ਵਧੀਆ ਚੀਜ਼, ਵਧੀਆ ਬਾਈ।
ਤੇ ਹਾਂ,
ਬਾਕੀ ਐ ਵੀ ਆਪਣਾ ਚਲੋ ਜਿਹੇ ਜੀ ਆਪਾਂ ਭਾਲਦੇ ਤੇ ਹਨਾ, ਥੋੜ੍ਹਾ ਜਿਹਾ ਲੋਕ ਲੂਕ ਜੇ ਲਾਉਣੇ ਵਾਲੇ ਆ, ਬਸ ਇਹਨੂੰ ਲਵਾ ਦਾਂਗੇ ਉਹ ਵੀ।
ਉਹੀ ਜੀ ਮਿਲ ਗਈ। ਠੀਕ ਆ,
ਵੀ ਜਿਹਨੇ ਜਿਹੇ ਜਿਹੀ ਚੀਜ਼ ਆਪਾਂ ਭਾਲਦੇ ਤੇ ਉਹੋ ਜਿਹੀ ਮਾਲਕ ਨੇ ਸੁਣ ਲਈ ਆਪਣੀ। ਬਾਕੀ ਅਮਰਜੀਤ ਦਾ ਬਾਈ ਦਾ ਤੁਹਾਨੂੰ ਦੱਸਿਆ ਹੀ ਹੈ ਨਾ।
ਸਹੀ ਗੱਲ, ਸਹੀ ਗੱਲ। ਹਾਂ,
ਮਸ਼ੀਨ ਤਾਂ ਯਾਰ ਬਾਹਲੀ ਸਾਫ ਆ, ਜਿਵੇਂ ਮਰਜ਼ੀ ਧੱਕਾ ਕਰੀ ਦੱਬੇ ਹਾਈ ਚ ਨਹੀਂ ਹੈਗਾ ਵੀ।
ਹੈ ਜੀ, ਸਹੀ ਗੱਲ ਹੈ ਜੀ।
ਗੱਲ ਐ ਆ ਜੀ, ਅਮਰਜੀਤ ਕਹਿੰਦਾ ਵੇਚਣੀ ਨਹੀਂ, ਅਸੀਂ ਤਾਂ ਧੱਕੇ ਨਾਲ ਹੀ ਲਈ ਆ।
ਧੱਕੇ ਨਾਲ ਲੈ ਕੇ ਚੱਲੇ ਆ ਇਹ।
ਉਹ ਕੱਲ ਵੀ ਖੋਹਦੇ ਤੇ ਬੰਦੇ ਉਹਦੀ ਸਲਾਹ ਦੀ, ਮੈਂ ਕਿਹਾ ਚੱਲ ਦੇਖੀ ਜੋ, ਸਾਡੇ ਕੋਲ ਖੜੀਆਂ ਨੇ ਸੱਤ ਹੋਰ ਆ, ਮੈਂ ਜਿਹੜੀ ਮਰਜ਼ੀ ਨੂੰ ਕੋਈ ਨਾ ਕੋਈ ਹੋਰ ਆਊ, ਅਜੇ ਤਾਂ ਜੀਰੀ ਵੱਢਣ ਦਾ ਟਾਈਮ ਬਹੁਤ,
ਹਾਂ ਜੀ ਹਾਂ,
ਹਾਂਜੀ,
ਮੈਂ ਕਿਹਾ ਜਾਨੂੰ ਕੋਈ ਨਾ ਕੋਈ ਹੋਰ ਹੋਊ, ਪਰੇ ਸੋਲਾਂ ਮਾਡਲ ਖੜੀ ਹੈਗੀ।
ਹਾਂ ਜੀ ਹਾਂ, ਬਹੁਤਾ ਮੰਨਦਾ ਨਹੀਂ ਦਾ ਬਾਈ, ਧੱਕਾ ਕਰਿਆ ਸੀ ਤਾਂ ਮੈਂ ਲੈ ਕੇ ਇਹੀ ਜਾਣੀ ਆ।
ਕੱਲ ਆਏ ਤੇ ਬੰਦੇ ਉਹ ਵੀ ਕਹਿੰਦੇ ਆਹ ਲੈ ਲਓ, ਉਹ ਲੈਣ ਉਹ ਆਏ ਤੇ ਉਹ
ਅਸੀਂ ਗੱਲ ਅਸੀਂ ਉਹ ਆਏ, ਮੈਂ ਹੀ ਆਇਆ ਆ। ਅੱਛਾ, ਮੈਂ ਇੱਥੇ ਪਹਿਲਾਂ ਆਏ ਤੇ ਉਹ
ਤਿੰਨ ਪਿੰਡਾਂ ਦੇ ਬੰਦੇ ਇਕੱਠੇ ਹੋਏ ਅੱਜ ਅਸੀਂ ਉਹਦੇ ਨਾਲ ਸੌਦਾ ਕਰਨ ਨੂੰ, ਅਮਰਜੀਤ ਨਾਲ।
ਆਹ ਲੈ ਵੀਰੇ, ਆਹ ਤਾਂ ਉਹਨੇ ਲੁਕੋ ਕੇ ਰੱਖੀ ਦੀ, ਕਹਿੰਦਾ ਆਹ ਨਹੀਂ ਦੇਣੀ, ਆਪਾਂ ਆਹ ਰੱਖਾਂਗੇ ਚਲਾਉਣ ਨੂੰ।
ਠੀਕ ਹੈ ਜੀ।
ਨਹੀਂ, ਮੈਂ ਵੀ ਧੱਕਾ ਕਰਿਆ, ਮੈਂ ਕਿਹਾ ਵੀ ਨਹੀਂ, ਇਹ ਤਾਂ ਲੈ ਕੇ ਇਹੀ ਜਾਣੀ ਆ ਬਾਈ।
ਆਹ ਲੈ ਵੀਰੇ,
ਹਿਰਦੇ ਬਾਈ, ਮੈਂ ਕੱਲ ਦੇਖ ਕੇ ਮਸ਼ੀਨ ਨੂੰ ਮੈਂ ਕਿਹਾ ਲੈ ਕੇ ਤਾਂ ਇਹੀ ਜਾਣੀ ਆ ਅਮਰਜੀਤ ਬਾਈ, ਚਾਹੇ ਮੇਰੀ ਗੱਲ ਦਾ ਗੁੱਸਾ ਕਰੀ, ਚਾਹੇ ਮੇਰੇ ਗਿੱਲਾ ਕਰੀ,
ਹੂੰ, ਠੀਕ ਆ।
ਨਹੀਂ, ਨਰਮਾ ਬੰਦਾ, ਆਪਣੀ ਮੰਨ ਲੈਂਦਾ, ਮੋੜਦਾ ਨਹੀਂ ਹੈਗਾ ਜਿਵੇਂ ਕਹਿ ਦਈਏ ਨਾ।
ਹੂੰ ਹੂੰ ਨਹੀਂ ਬਾਈ, ਇੱਕ ਗੱਲ ਹੋਰ ਆ ਨਾ ਵੀ ਬੰਦੇ ਦਾ ਬਾਕੀ ਕੰਪਨੀ 'ਚ ਰਹਿਣ ਕਰਕੇ ਫਰਕ,
ਕੰਪਨੀਆਂ 'ਚ ਮੈਨੇਜਰ ਤਾਂ ਆਪਾਂ ਹੋਰ ਵੀ ਬਹੁਤ ਦੇਖੇ ਨੇ, ਪਰ ਇਹਨਾਂ ਨੇ
ਉਹ ਗੱਲਬਾਤ ਨਹੀਂ ਹੈਗੀ ਜਿਹੜੀ ਉਹਨਾਂ 'ਚ। ਹੁਣ ਨਹੀਂ ਅਗਲਾ ਮੈਨੇਜਰ ਆ ਨਾ ਐਡੀ ਕੰਪਨੀ ਦਾ, ਅਗਲਾ ਮੈਨੇਜਰ ਨਾਲ ਸਿੱਧੇ ਮੂੰਹ ਗੱਲ ਨਹੀਂ ਕੋਈ ਕਰਦਾ।
ਆ ਮੇਰੀ ਤਾਂ ਬੇਕੁਜੂ ਯਾਰ, ਮੇਰੇ ਕੋਲ ਤਾਂ ਵੀਹ ਆਉਂਦੇ ਨੇਗੇ ਹਨਾ।
ਹਾਂ ਹਾਂ, ਉਹ ਇਹ ਨਹੀਂ ਗੱਲ ਹੈਗੀ ਬਾਈ ਕੋਲੇ, ਉਹਦੇ ਕੋਲ ਵੀ ਮਤਲਬ ਨਹੀਂ ਵੀ ਐਂ ਕਹਿ ਜਵੇ।
ਐ ਨਹੀਂ ਕਹਿੰਦਾ ਹੈਗਾ ਇਹ ਤਾਂ।
ਬਾਕੀ ਕਟਰ ਲਾ ਲਿਆ ਇਹਦਾ, ਲਾਉਣ ਤੋਂ ਬਾਅਦ ਅੰਕਲ ਜੀ ਪਾਏ ਥੋੜੇ ਹੋਰ। ਹੁਣ ਕਟਰ ਲਾ ਕੇ ਫਿਰ ਲੰਨੇ ਆ ਬਾਬੇ ਦਾ ਨਾਮ, ਚੱਲਦੇ ਆ ਫਿਰ ਕੰਪਨੀ ਮੂਹਰੇ ਨੂੰ, ਫੜਦੇ ਆ ਚਾਬੀ ਫਿਰ।
ਹਾਂ ਹਾਂ, ਅਮਰਜੀਤ ਬੋਪਰ ਆਏ, ਉਣੰਜਾ ਹਜ਼ਾਰ ਨੰਬਰ ਇਹਦਾ ਹੀ ਆ।
ਹਾਂ,
ਕੱਟੀ ਬਣੀ ਜੀ।
ਉਹ ਕੋਈ ਨਹੀਂ, ਕੋਈ ਚੱਕ ਕੇ ਪਾ ਲਾਂਗੇ ਮਾੜਾ ਮੋਟਾ।
ਅੰਕਲ ਲਿਆ ਦੋ ਚੱਕ ਕੇ ਫਿਰ ਉਹ ਹਨਾ ਇੱਥੇ
ਮਾੜੀ ਆਉਣ ਦੇ ਹੋਰ। ਚੱਲ ਆਉਣ ਦੇ,
ਆਉਣ ਦੇ,
ਚੱਲ ਚੱਲ
ਚੱਲ ਚੱਲ ਉਹ ਚੱਲ ਫੁੱਟਾ
ਜਾਣ ਦੇ।
ਆਉਣ ਦੇ।
ਜਾਣ ਦੇ, ਜਾਣ ਦੇ।
ਇਹਦੇ ਪੈਨ ਪਾ ਆਂਦਾ ਨਿੰਦਰ
ਪਾਉਣਾ ਉੱਥੇ ਪਈ ਆ ਉਹ ਮੀਟਰਾਂ 'ਤੇ ਪੈਣੀ ਜੀ ਪਈ ਆ ਇੱਕ, ਮੀਟਰਾਂ ਪਰ ਪੈਣੀ ਜੀ ਪਈ ਆ ਇੱਕ। ਨਹੀਂ ਹੌਲੀ ਹੌਲੀ ਦੇ ਜਾਣੇ ਜਾਂਗਾ, ਆਰਾਮ ਕਰ, ਕਾਹਲੀ ਨਹੀਂ ਕਰਨੀ ਹੈਗੀ ਜਮੇ ਹੀ।
ਆ ਉੱਥੇ ਰੋਕ ਲਈ, ਅਸੀਂ ਲਾਉਣੇ ਆ ਕਾਰ ਮੂਰੇ। ਹਾਂ, ਗੱਡੀ 'ਚ ਧਰਨਾ ਇਹ। ਇਹ ਪਾਈਪ ਦੱਬੀ ਹੋਈ ਆ ਕਿਤੋਂ
ਬਸ ਵੀਰੇ ਬਸ,
ਆ ਦੇਖੋ। ਸੇ ਇਹ ਤੁਹਾਡੇ ਭਰਾ ਦਾ ਹੀ ਇੱਥੋਂ ਇਹ?
ਮੇਰੇ ਚਾਚੇ ਦਾ ਸਾਡਾ ਸੌਂਦਾ ਸਾਡੇ ਕੋਲ ਘੱਟ ਸੀਗਾ, ਉੱਥੇ ਤਾਂ ਕੰਮ ਚੱਲਦਾ
ਅੱਛਾ, ਠੀਕ ਹੈ ਜੀ, ਠੀਕ ਠੀਕ ਆ।
ਚੱਲ ਕੋਈ
ਉੱਥੇ ਤਾਂ ਸਾਡੇ ਇੱਕ ਮਸ਼ੀਨ ਖੜਦੀ ਹੈ। ਆਹ ਸਾਡਾ ਹੀ ਆ ਸਾਰਾ ਹੀ ਆ।
ਹਾਂ ਹਾਂ
ਤੇ ਪਾਓ ਖੜੀ ਟਰੈਕਟਰ ਵਾਲੀ।
ਹਾਂ ਹਾਂ ਜੀ, ਉਹ ਟਰੈਕਟਰ ਵਾਲੀ ਕਹਿੰਦਾ ਸੀ ਮੈਂ।
ਤੁਹਾਨੂੰ ਵੀਰੇ ਜ਼ਿਆਦੇ ਸਾਰੇ ਹਰਦੇਵ ਬਾਈ ਦੀ ਟੀਮ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸਭ।
ਇਹ ਇਹਨਾਂ ਕੋਲ ਸੌਣਾ ਇਹਨਾਂ ਨੇ ਆਹ।
ਬਾਕੀ ਸਾਡੇ ਨਾ ਸਬਸਕ੍ਰਾਈਬਰਾਂ ਜਿਹੜੇ ਉਹਨਾਂ ਦੇ ਵੀਰਾਂ ਦੀ ਖਵਾਇਸ਼ ਸੀ ਨਾ ਵੀ ਨਿੰਦਰ ਬਾਈ ਆਪਣੀ ਮਸ਼ੀਨ ਕਦੋਂ ਲੈ ਰਿਹਾ ਆ, ਬਾਈ ਲੈ ਲਈ। ਚਲੋ ਚੱਲਦੇ ਆਂ ਹਰਦੇਵ ਬਾਈ, ਚੱਲੀਏ ਫਿਰ।
ਚਲੋ ਹਾਂ ਹਾਂ ਲਾਓ।
ਉੱਥੇ ਕਿਆ ਕਹਿੰਦਾ ਅੰਕਲ, ਕਿਆ ਰੱਖ ਲਿਓ?
ਉਹ ਉਹ ਰੱਖਣੇ ਨੇ ਫੀਡਰ ਦਾ ਜੈਕ ਆ ਇੱਕ, ਜੈਕ ਆ ਇੱਕ ਮਕੈਨੀਕਲ ਜੈਕ ਆ, ਉਹ ਧਰ ਲੈਨੇ ਆਪਾਂ।
ਅੱਛਾ
ਉਹ ਕਹਿੰਦੇ ਵੀ ਉਹ ਆਪਾਂ ਜਿਹੜਾ ਉਹਦੇ
ਠੀਕ ਠੀਕ ਹੈ, ਠੀਕ ਹੈ ਜੀ। ਹਾਂ ਠੀਕ ਹੈ, ਚਾਬੀਆਂ ਫੜਾਤੀਆਂ ਅਗਲੇ ਨੂੰ। ਹਾਂਜੀ ਮੈਂ ਉੱਪਰ।
ਲਓ ਜੀ ਬਾਈ, ਲੈ ਕੇ ਬਾਬੇ ਦਾ ਨਾਂ ਤੋਰਦੀ ਰਾਣੀ। ਹਾਂ, ਜੈਕ ਲੈਣ ਗਏ ਆ, ਆ ਜਾ ਆ ਜਾ। ਬਾਕੀ ਤਾਂ ਜੈਕ ਆ ਨਾ, ਬੀਟਰ ਜੈਕ ਦੂਈ ਦਾ ਲਾਇਆ ਹੋਇਆ ਇਹਨਾਂ ਨੇ, ਕਹਿੰਦੇ ਵੀ ਲੈ ਜਾਓ ਤੁਸੀਂ, ਕੋਈ ਗੱਲ ਨਹੀਂ। ਅਮਰਜੀਤ ਬਾਈ ਦਾ ਦਿਲ ਬੜਾ, ਪਰ ਬਾਪੂ ਦਾ ਉਹ ਤੇ ਬੜਾ ਦਿਲ ਆ। ਮਸ਼ੀਨ ਬਾਈ ਦੱਸਿਓ ਜ਼ਰੂਰ ਹੈ ਨਾ ਵੀ ਕਿੱਦਾਂ ਦੀ ਲੱਗੀ ਸਾਰੇ ਮੇਰੇ ਵੀਰਾਂ ਨੂੰ। ਗੇਅਰ ਗੂਰ ਦਾ ਕੰਮ ਉਹ ਕਹਿੰਦਾ ਕਰਿਆ ਹੋਇਆ ਵੀ ਜਿੱਧਰ ਤੈਨੂੰ ਗੇਅਰ 'ਚ ਦਿੱਕਤ ਆ ਜਾਵੇ ਚੱਕ ਕੇ ਕੰਪਨੀ ਛੱਡ ਜੀ ਗੇਅਰ। ਕੱਟ ਕੱਟ ਕਰੀ ਮਾੜਾ ਜਿਹਾ।
ਜਾਂਦੀ ਆ ਬਾਏ ਵੜਦੀ।
ਬੜੇ ਰੋਡ ਤੇ ਜਾਊ।
ਹਾਂ,
ਹੱਥ ਉਹ ਥਾਲੀ ਚਾਬੀ ਪਹਿਲਾਂ ਖੋਲਣਾ ਪੈਣਾ।
ਹਾਂ,
ਚਾਬੀ ਬੰਦਾ ਹੈ ਨਹੀਂ ਪਲਾਸ ਰੱਖੋ।
ਚੱਲ ਜਾਣਾ ਜੀ ਮੇਰੇ ਲਿਆਉਣਾ। ਹਾਂ, ਇਹ ਉਹਦਾ ਆਪਣੇ ਦਵਿੰਦੇ ਦਾ ਬਸ ਲਿਆਉਣਾ ਹੀ ਲਿਆਉਣਾ
ਹੈਲੋ ਭਾਈ, ਪਾਣੀ ਹੈਗਾ ਪੀਣ ਵਾਲਾ ਠੰਡਾ?
ਆਇਆ।
ਹੈਗਾ ਉਹ ਯਾਰ ਤੈਨੂੰ ਪਤਾ ਹੀ ਆ
ਬੋਤਲ ਭਰ ਕੇ ਲਿਆ ਦੇਣੇ ਇੱਕ ਠੰਡੇ ਦੀ ਹਨਾ।
ਹਾਂ ਹਾਂ, ਹਨੇਰਾ ਹੋ ਗਿਆ ਨਾ, ਫੇਰ ਭੱਜੇ ਨੱਠੇ ਫਿਰਦੇ ਆ। ਚੌਲ ਖਾ ਲਿਓ ਤੇਰੇ ਸਾਹਮਣੇ, ਸੈਂਡਵਿਚ ਜੇ ਖਾ ਲਿਓ, ਉਹਦੇ ਨਾਲ ਉਹਨਾਂ ਨਾਲ ਬਾਹੋ ਪਾਸ ਲੱਗੀ ਜਾਂਦੀ ਉਹ ਫਿਰ।
ਹਾਂ,
ਵਧੀਆ ਚੱਲਦੀ ਆ ਮਸ਼ੀਨ?
ਵਧੀਆ, ਪੂਰੀ ਘੈਂਟ।
ਹਾਂ ਰਾਜੂ, ਠੀਕ ਆ ਮਸ਼ੀਨ ਚਲਾਈ ਨੂੰ ਕਿਵੇਂ ਆ?
ਕਿੰਨੇ ਕਿੰਨੇ ਵਜੇ? ਪਰੋਲਾ ਨਹੀਂ, ਕਿੰਨੇ ਵਜੇ?
ਹਾਂ,
ਦਸ ਦੀ ਪੁਲੀ ਪਾਈ ਹੋਵੇ ਮੈਂ ਕਹਿੰਦਾ।
ਦਸ ਦੀ ਪੁਲੀ ਇਹ ਚ ਨਹੀਂ ਪੈਣੀ ਹੈਗੀ, ਦੂਆ ਗੇਅਰ ਆ ਇਹ, ਇਹਨਾਂ ਦਾ ਆਪਦਾ ਗੇਅਰ ਹੈ ਪੰਜ ਸਟਾਰ।
ਐ ਪੁਲੀ ਇਹ ਤੇ ਹੀ ਚੱਲੂ? ਨਹੀਂ, ਕੀ ਹੋ ਗਿਆ ਜੇ ਘੁੰਮਦੀ ਤਾਂ ਪੁਲੀ ਇਹ ਤੇ ਹੀ ਚੱਲੂ ਫਿਰ।
ਘੁੰਮਦੀ ਘੁੰਮਦੀ ਤਾਂ ਨਹੀਂ, ਠੀਕ ਹੈ ਨਾ?
ਸਾਹਮਣੇ ਤੈਨੂੰ ਭੈਣ ਤੈਨੂੰ ਕੀ ਡਰ ਲੱਗਦਾ?
ਬ੍ਰੇਕਾਂ ਬਰੂਕਾਂ ਲੱਗਦੀਆਂ ਪੂਰੀਆਂ?
ਪੁਲੀ ਇਹ ਤੇ ਹੀ ਚੱਲੂ ਮੈਂ।
ਆਹੋ, ਛੋਟੀ ਉਹ ਐਮਪੀ ਐਮਪੀ ਜਾਣ ਲੱਗੇ ਪਾਲਿਆ ਕਰਾਂਗੇ।
ਆਹੋ, ਫਿਰ ਗੱਲ ਤਾਂ ਉਹੀ ਆ।
ਨਹੀਂ, ਹੁਣ ਤੇਰੇ ਬ੍ਰੇਕ ਬਰੂਕ ਲੱਗਦੇ ਆ ਪੂਰੇ?
ਬ੍ਰੇਕ ਬਰੂਕ ਤਾਂ ਲੱਗਦੇ ਆ।
ਹੈਂ, ਐਨ ਓਕੇ ਆ।
ਤੂੰ ਕਦ ਆਉਣਾ ਯਾਰ, ਮੈਨੂੰ ਸਮਝ ਨਹੀਂ ਲੱਗੀ ਤੈਨੂੰ।
ਮੈਂ ਫੇਰ ਵੀ ਲਾਈਟਾਂ ਲੂਟਾਂ ਬਲਦੀਆਂ, ਮੈਂ ਆਰਾਮ ਨਾਲ ਦੇਖ ਲਈ ਲਾਈਟਾਂ ਲੂਟਾਂ ਬਾਈ ਬਣ ਕੇ ਨਾ, ਆਰਾਮ ਕਰ ਚੰਗਾ।
ਲਾਈਟਾਂ ਹੁਣ ਚਲਾਉਂਗਾ। ਚੱਲਦੀਆਂ ਸੀਗੀਆਂ ਇੱਥੇ ਥੋੜੀਆਂ ਬਾਕੀ ਹੁਣ ਪੂਰੀਆਂ ਚੱਲ ਪਈਆਂ।
ਹਾਂ, ਆਪਾਂ ਨਵੀਂ
ਹਨੇਰਾ ਦੇਖ ਕੇ ਚੱਲਦੀਆਂ।
ਚਲਾਉਣ ਚਲਾਉਣੀ ਤਾਂ ਇਹੀ ਆ ਹੁਣ ਬਾਈ, ਇਹਨੇ ਚਲਾਉਣੀ ਆ, ਇਹਨੇ ਕੀੜਾ ਠਾਲਿਆ ਆਗੇ ਜੀਜੇ ਲੈ ਲਈਏ ਆਪਾਂ ਹਨਾ।
ਸਾਢੇ ਅੱਠ ਨੂੰ ਆ ਜੀ, ਜਿਹੜਾ ਕੰਮ ਨਾ ਹੋ ਜਾਏ।
ਮਾ ਚੱਲ ਕਰ ਲੈਂਦੇ ਆ ਘਾਟਾ ਬਾਟਾ, ਕੋਈ ਗੱਲ ਨਹੀਂ।
ਬਸ ਠੀਕ ਤੇਰੇ ਨੌ ਸਾਢੇ ਨੌ ਵਜੇ ਆਣੀ ਆ।
ਬਾਕੀ ਮਾਲਕ ਦੇ ਨਾ ਜਰ ਦਾਣਾ ਪਾਣੀ ਲਿਖਿਆ ਕਰਮਾਂ 'ਚ। ਤੇਲ ਅਜੇ ਕੁਛ ਨਹੀਂ ਪਿਆ, ਬੜੀ ਸਲੋ ਪਾਉਂਦੀ ਆ ਮਸ਼ੀਨ। ਹੂੰ ਦੇਖੀ ਪੈਂਦਾ ਵੀ ਆ।
ਛੋਟੇ ਟੱਕ ਤੇ ਤਾਂ ਨਹੀਂ?
ਹਾਂ, ਉਹ ਡੀਜ਼ਲ ਕੁਛ ਨਹੀਂ ਖਾਦਾ ਮਸ਼ੀਨ ਨੇ ਨਾ, ਵੀਹ ਪੰਦਰਾਂ ਪੰਜ ਸੱਤ ਦਸ ਕਿਲੋਮੀਟਰ ਆ ਗਈ, ਉਨਾ ਹੀ ਡੀਜ਼ਲ ਪਿਆ।
ਹਾਂ ਪਿਆ।
ਹੋਰ ਆਵਾਜ਼ ਬੂਝ ਤਾਂ ਨਹੀਂ ਆਉਂਦੀ ਕੋਈ ਵਿੱਚ ਤੇ?
ਨਾ ਨਾ, ਕੁਛ ਨਹੀਂ।
ਆਉਂਦੀ ਸੁੱਤੀ ਪਈ।
ਹਾਂ,
ਉਹ ਬਾਹਰ ਖੜਨੇ ਕਰਕੇ ਮਿੱਟੀ ਮੁੱਟੀ ਜੰਮੀ ਹੋਈ ਆ, ਮਾੜਾ ਜਿਹਾ ਫਿਰ ਗਿਆ।
ਉਹਦੇ ਕਰਕੇ ਹੀ ਆ,
ਆਹ ਦੇਖ ਲੈ, ਆਹ ਦੇਖ
ਓਏ ਇਹਦੀ ਜਾਲੀ
ਬਾਕੀ ਤਾਂ ਮਸ਼ੀਨ ਤਾਂ
ਲੈ ਉੱਪਰ
ਲੱਗੀ ਹੈ ਯਾਰ।
ਪੂਰੀ ਸਾਫ ਆ।
ਜਾਲੀ ਹੈ ਤੇ
ਜਾਲੀ ਆ ਲੱਗੀ ਵੀ ਹੋਣੀ ਆ ਫਿਰ, ਪਤਾ ਨਹੀਂ ਭਰਾਵਾ, ਅਸੀਂ ਤਾਂ ਲੈ ਕੇ ਆਏ ਆ ਜੀ ਹੁਣ।
ਜਾਲੀ ਤਾਂ ਲੱਗੀ ਹੋਊ।
ਇਹਦਾ ਪਾਰਟੀ ਹੋ ਗਈ
ਹਾਂ,
ਵਧਾਈਆਂ ਹੋ ਗਈਆਂ ਅੱਜ ਨਿੰਦਰ ਤੋਂ ਗਣੀ।
ਭਰ ਲਾ ਭਰ ਲਾ ਡੀਜ਼ਲ ਦਾ ਘੁੱਟ ਇੱਥੇ, ਹੁਣ ਤਾਂ ਠੇਕੇ ਵੀ ਬੰਦ ਆ ਅੱਜ ਤਾਂ।
ਹਾਂ।
ਤੈਨੂੰ ਜ਼ਿਆਦਾ ਵੀਰੇ ਸਵਾ ਵਧਾਈਆਂ ਤੈਨੂੰ ਜ਼ਿਆਦਾ ਮੇਰੇ ਵੀਰ ਨੂੰ। ਦਸ਼ਮੇਸ਼ ਗਰੁੱਪ ਮਲੇਰਕੋਟਲਾ, ਇੱਧਰ ਆਉਂਦਾ ਰਾਜੂ ਦੱਬੀ। ਬਾਕੀਆਂ ਗੇਅਰ ਗੂਰ ਦਾ ਕੰਮ ਤਾਂ ਬਾਈ ਨੇ ਵਾਕਈ ਕਰਿਆ ਹੋਇਆ ਨਾ, ਵੀ ਆਵਾਜ਼ ਬੂਝ ਜਮੀ ਸਾਇਲੈਂਟ ਆ ਬਸ, ਐ ਸਮਝ ਲਓ। ਮਾੜੀ ਪਰਲੀ ਡਾਇਰੈਕਸ਼ਨ ਚੋਂ ਆਉਂਦੀ ਆ ਬਾਈ, ਢਿੱਲ ਮਿਸ ਤਾਂ ਥੋੜੀ ਚੱਕਣੀ ਪੈਂਦੀ, ਤੁਹਾਨੂੰ ਪਤਾ ਨਾ ਪੁਰਾਣੇ ਮਾਡਲਾਂ 'ਚ ਇੰਨੀ। ਬਾਕੀ ਆਪਣੇ ਵੀਰ ਕਹੀ ਜਾਂਦੇ ਤੇ ਕਹੀ ਨਾ ਹਰਦੇਵ ਬਾਈ ਵੀ ਨਵੀਆਂ ਮਸ਼ੀਨਾਂ ਦਾ ਰੇਕ ਚਲਾਉਣ ਦਾ ਸਵਾਦ ਤਾਂ ਤਾਂ ਪੁਰਾਣੀ ਚਲਾਉਣ।
ਹਾਂਜੀ,
ਹੁਣ ਮੈਂ ਕਿਹਾ ਪੁਰਾਣੀ ਉਹ ਲੈ ਕੇ ਚਲਾਉਣੀ ਆ ਬਈ ਆਪਾਂ।
ਪੁਰਾਣੀ ਲੈ ਕੇ ਚਲਾਉਣੀ ਹੈਗੀ, ਨਵੀਂ ਤਾਂ ਹਰੇਕ ਹੀ ਲੈ ਕੇ ਚਲਾ ਲੈਂਦਾ।
ਹਾਂ, ਨਵੀਂ ਤਾਂ ਚਲਾ ਲੈਂਦਾ ਬਾਈ, ਹੁਣ ਆਪਾਂ ਤਾਂ ਹੀ ਤਾਂ ਜਮੀ ਥੱਲੇ ਵਾਲਾ ਮਾਡਲ ਲਿਆ ਵੀ ਥੱਲੇ ਵਾਲਾ ਲੈਵਲ ਹੀ ਚਲਾਉਣਾ।
ਹਾਂ,
ਲੈ ਵੀਰੇ, ਐ ਲੱਗਦਾ ਜਿਵੇਂ ਨਵੀਂ ਮਸ਼ੀਨ ਤੇ ਆਏ ਹੁੰਨੇ ਆ,
ਇਹ ਮਾਰ
ਹਾਂ
ਨਵੀਂ ਮਸ਼ੀਨ ਤੇ ਚੜ ਕੇ ਆਏ ਹੁੰਨੇ ਐ ਲੱਗਦਾ।
ਨਹੀਂ, ਆਪਣੇ ਵਾਸਤੇ ਤਾਂ ਵੀਰੇ ਨਵੀਂ ਓ ਆ।
ਨਵੀਂ ਆ,
ਹਾਂ, ਇਹ ਭਾਨੇ ਭਗੌੜੇ ਵਾਂਗੂ ਦੂਏ ਲੋਟੇ ਹੋ ਲਿਆ।
ਸਿੱਧੇ ਹੀ ਉਤਰਿਆ।
ਚਲੋ ਠੀਕ ਆ, ਮਿਲਦੇ ਆ, ਮਿਲਾਉਂਦੇ ਆ ਤੁਹਾਨੂੰ ਫਿਰ ਅਮਰਜੀਤ ਬਾਈ ਨੂੰ। ਹੁਣ ਚੱਲੀਏ ਫਿਰ ਪਿੰਡ ਨੂੰ, ਹੋਈ ਆ ਰਵਾਨਾ। ਲਓ ਜੀ ਬਾਈ, ਬਾਰਾਂ ਵੱਜ ਗਏ ਪੂਰੇ, ਟਾਈਮ ਵੀ ਪੂਰਾ ਬਾਰਾਂ ਦਾ ਹੋ ਗਿਆ। ਬਾਕੀ ਆਪਾਂ ਪਹੁੰਚਣ ਵਾਲੇ ਪਿੰਡ ਦੇ ਲਾਗੇ ਹੀ, ਖਮਾਣੋ ਸ਼ਹਿਰ ਪਹੁੰਚਣੇ ਵਾਲੇ ਹੀ ਆ, ਥੋੜਾ ਹੀ ਰਹਿ ਗਿਆ ਉਰੇ ਦੇ, ਦੋ ਤਿੰਨ ਕਿਲੋਮੀਟਰ ਰਹਿ ਗਿਆ ਬਸ। ਹੁਣ ਪਹੁੰਚ ਗਏ ਪਿੰਡ ਹਨਾ। ਬਾਰਾਂ ਹਨੇਰੇ ਹੀ ਹੋ ਗਿਆ ਬਾਈ, ਤੁਹਾਨੂੰ ਪਤਾ ਨਾ ਰੋਡ ਸਿੰਗਲ ਆ, ਇੱਕ ਵੋਟਾਂ ਕਰਕੇ ਥੋੜੀ ਚੈਕਿੰਗ ਚੁਕਿੰਗ ਹੁੰਦੀ ਆ ਗੱਡੀ ਕਰਕੇ, ਫਿਰ ਗੱਡੀ ਰੁਕ ਜਾਂਦੀ ਆ। ਰਾਜੂ ਵੀ ਖੜ ਗਏ ਤੇ ਰਸਤੇ 'ਚ ਨਾ ਰੋਟੀ ਰੋਟੀ ਲਾਗੇ ਤੇ ਖਾਣ। ਚਲੋ ਮੈਂ ਕਿਹਾ ਘਰੇ ਹੁਣ ਕਾਹਨੂੰ ਤੰਗ ਕਰਨੇ ਆ ਜਾ ਕੇ ਵੀ ਰੋਟੀ ਨੂੰ, ਚੁੱਪ ਕਰਕੇ ਇੱਥੇ ਖਾ ਕੇ, ਰਾਜੂ ਕਹਿੰਦਾ ਭੁੱਖ ਲੱਗੀ ਆ, ਇੱਥੇ ਖਾ ਕੇ ਚੱਲਦੇ ਆ ਜੀ। ਮੈਂ ਕਿਹਾ ਚਲੋ। ਬਾਕੀ ਮਹਾਰਾਜ ਦੀ ਕਿਰਪਾ ਕਰਾਂ ਨਾ, ਵਧੀਆ ਬਈ ਮਸ਼ੀਨ ਆ। ਪਹੁੰਚ ਗਏ ਸੁੱਖ ਸ਼ਾਂਤੀ ਗੱਲ ਲੈ ਕੇ ਘਰੇ।
ਅੱਜ ਜਾਂਦੀ ਆ ਰਾਣੀ। ਰਾਜੂ ਕਹਿੰਦਾ ਹੱਥ ਲੱਗ ਗਈ ਮੇਰੇ ਇੱਕ ਮਲੇਰਕੋਟਲੇ ਤੋਂ ਨਿਕਲੇ, ਬਸ ਉੱਥੇ ਹੀ ਕਹਿੰਦਾ ਮੇਰੇ ਹੱਥ ਲੱਗ ਗਈ ਜੀਜੇ। ਮੈਂ ਕਿਹਾ ਚੱਲ ਵਧੀਆ ਚੀਜ਼ ਹੱਥ ਲੱਗਣੀ ਚਾਹੀਦੀ ਆ। ਚਲੋ ਮਿਲਦੇ ਆ ਜੀ ਫਿਰ ਹੁਣ ਘਰੇ ਜਾ ਕੇ, ਦਿਖਾਉਂਦੇ ਆ ਤੁਹਾਨੂੰ ਵੀ ਹੈ ਨਾ ਫੈਮਿਲੀ ਕਿੰਨੀ ਖੁਸ਼ ਆ ਆਪਣੀ। ਲਓ ਜੀ ਬਾਈ, ਪਹੁੰਚ ਗਏ ਘਰੇ। ਗੱਡੀ ਦਾ ਆਪਾਂ ਲਾਤੀ ਟਿਕਾਣੇ ਤੇ ਵੀ ਇੱਥੇ ਖੜਾ ਲਾਂਗੇ ਅੱਜ ਨਾ। ਫਿਰ ਇਹਨੂੰ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਚਲਾਉਣੀ ਤਾਂ ਉੱਧਰ ਹੈ ਸ਼ਾਹਕੋਟ ਕਨੀ, ਉੱਥੇ ਲੈ ਜਾਂਗੇ ਅੱਜ। ਫਿਰ ਤੁਹਾਨੂੰ ਪਤਾ ਹੀ ਹੈ ਨਵੀਂ ਚੀਜ਼ ਲਈ ਆ ਨਾ, ਇੱਕ ਵਾਰ ਘਰੇ ਜ਼ਰੂਰ ਆਉਣੀ ਚਾਹੀਦੀ ਆ ਨਾ। ਚਲੋ ਆਪਣੇ ਵਾਸਤੇ ਤਾਂ ਬਾਈ ਨਵੀਂ ਉਹ ਆ। ਦੱਬੀ ਆਉਂਦਾ ਰਾਜੂ ਪੂਰੀ। ਹਜੇ ਅਮਰਜੀਤ ਬਾਈ ਦਾ ਕਹੀ ਗਿਆ ਵੀ ਹਨਾ ਆਰਾਮ ਕਰ ਲੈ ਜਾਏ, ਬੁੜੀ ਆ ਵੀ ਬੁੱਢਾ ਲੋਹਾ ਬਹੁਤਾ ਉਹ ਨਹੀਂ ਕਰੀਦਾ। ਪਰ ਮਾਤਾ ਸਾਡੀ ਲੱਗੀ ਆ ਤੇਲ ਚੋਣ। ਲਾ ਦੇ ਲਾ ਦੇ ਲਾ ਦੇ, ਛੇਤੀ ਕਰ, ਨੀਂਦ ਆਉਂਦੀ ਆ। ਹਾਂ ਵੀ ਵਧੀਆ ਲੱਗੀ ਮਸ਼ੀਨ? ਹੈਂ ਵਧੀਆ? ਹੈਂ ਰਾਜੂ ਇੱਥੇ ਲਾ ਦੇਣੀ, ਆਇਓ ਲਾ ਦੇਣੀ ਮੂੰਹ ਪਰਾਂ ਨੂੰ ਕਰਕੇ। ਟਰਾਲਾ ਖੋਲ ਕੇ ਇੱਥੇ ਨੂੰ ਤਾਂ ਇੱਧਰ ਨੂੰ ਲਾ ਦਿੰਦੇ, ਇੱਥੇ ਨੂੰ ਵਿੱਚ ਨੂੰ ਵਾੜ ਦਾਂਗੇ ਟਰਾਲਾ ਵੀ। ਹਾਂ ਛੋਟੂ ਰਿਆ ਓਏ, ਟਰਾਲਾ ਖੋਲ ਕੇ ਬਾਈ ਜਗ੍ਹਾ ਤਾਂ ਹੈਗੀ ਆ ਕੱਟੇ ਮੂਹਰੇ ਆ ਨਾ ਲੱਗਣ ਨੂੰ, ਪਰ ਚਲੋ ਅੱਜ ਦਾ ਦਿਨ ਇਹ ਆ, ਲਾ ਕੇ ਖੋਲ ਕੇ ਟਰਾਲਾ ਫਿਰ ਦੇਖਦੇ ਆ, ਮਿਲਦੇ ਆ ਫਿਰ ਜੀ। ਬਾਈ ਲਾਤੀ ਐ ਸੈੱਟ ਸੁੱਟ ਕਰਕੇ, ਕਟਰ ਲਾ ਕੇ ਪਰਲੇ ਪਾਸੇ ਫਸਾਤਾ, ਇੱਧਰ ਮਸ਼ੀਨ ਆ ਲੱਗ ਗਈ। ਬਾਕੀ ਲਾਈਟ ਦੇ ਵਿੱਚ ਦੇਖਿਓ ਬਾਈ ਤੁਸੀਂ ਹੁਣ ਮਾਡਲ, ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਨਾ, ਮੈਂ ਤਾਂ ਦੱਸਿਆ ਨਹੀਂ ਵੀ ਕਿੰਨਾ ਮਾਡਲ ਆ ਇਹ, ਕੀ ਹਿਸਾਬ ਕਿਤਾਬ ਆ ਨਾ। ਬਾਕੀ ਕਮੈਂਟਾਂ ਦੇ ਵਿੱਚ ਇਹ ਵੀ ਦੱਸਿਓ ਬਾਈ ਮਸ਼ੀਨ ਕਿੱਦਾਂ ਦੀ ਲੱਗੀ ਸਾਰਿਆਂ ਨੂੰ। ਇੱਧਰ ਸਾਡਾ ਛੋਟੂ ਪਿਆ ਹੈ। ਛੋਟੂ, ਹੇ ਛੋਟੂ ਬਾ, ਇਹ ਗਾੜੀ ਕੀ ਰਾਖੀ ਕਰਨਾ ਹੈ ਰਾਤ ਕੋ। ਏ ਇਹ ਮੈਸਾਂ ਦੀ ਰਾਖੀ ਪੈਂਦਾ ਹੁਣ ਤੇ ਮਸ਼ੀਨ ਕਰਦੇ ਆਪਾਂ ਹੋਰ ਮਸ਼ੀਨ ਦਾ ਬਾਤ ਹੈ ਛੋਟੂ ਓਏ ਹੈਂ। ਬਾਕੀ ਚਲੋ ਠੀਕ ਆ ਬਾਈ, ਮਿਲਦੇ ਆ ਕਿਸੇ ਅਗਲੀ ਵੀਡੀਓ ਚ। ਹੁਣ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।